ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniyan ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ punjabi kahaniyan ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅਸੀਂ ਕੱਲ੍ਹ ਵਾਲੀ ਕਹਾਣੀ ਦਾ ਪਾਰਟ 3 ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਇਸ ਕਹਾਣੀ ਨੂੰ। ਉਸ ਤੋਂ ਬਾਅਦ ਜਦੋਂ ਸ਼ਾਹੂਕਾਰ ਨੇ ਸੰਤਾਂ ਨੂੰ ਪੁੱਛਿਆ ਤਾਂ ਸੰਤ ਜੀ ਬੋਲੇ, ਸੁਣੋ ਸ਼ਾਹੂਕਾਰ, ਤੁਹਾਡੇ ਸੱਦੇ ਵਿੱਚ ਹੰਕਾਰ ਸੀ। ਤੁਸੀਂ ਮੈਨੂੰ ਸੱਦਾ ਨਹੀਂ ਸੀ ਦੇ ਰਹੇ, ਬਲਕਿ ਉੱਥੇ ਪਿੰਡ ਵਾਸੀਆਂ ਨੂੰ ਇਹ ਦੱਸ ਰਹੇ ਸੀ ਕਿ ਤੁਸੀਂ 500 ਸੰਤਾਂ ਨੂੰ ਭੋਜਨ ਛਕਾਇਆ ਹੈ ਅਤੇ ਤੁਸੀਂ ਹੀ ਇਸ ਪਿੰਡ ਦੇ ਬਹੁਤ ਵੱਡੇ ਦਾਨੀ ਹੋ। ਜਦਕਿ ਭੋਲੇ ਦੇ ਸੱਦੇ ਵਿੱਚ ਪ੍ਰਾਰਥਨਾ ਸੀ, ਪਿਆਰ ਸੀ, ਸੇਵਾ ਭਾਵ ਸੀ। ਇਸ ਤੋਂ ਇਲਾਵਾ ਇਸ ਦੇ ਮਨ ਵਿੱਚ ਸੰਤਾਂ ਦੇ ਪ੍ਰਤੀ ਸੱਚਾ ਆਦਰ ਸੀ, ਕਿਉਂਕਿ ਉਹ ਆਪਣੇ ਆਪ ਨੂੰ ਸਿੱਧਾ ਅਤੇ ਸੱਚਾ ਇਨਸਾਨ ਸਮਝਦਾ ਹੈ। ਜੈ ਹੋ ਸੰਤ ਜੀ ਮਹਾਰਾਜ ਦੀ ਜੈ ਹੋ। ਭੋਲਾ ਧੰਨ ਹੋ ਉੱਠਿਆ, ਮਹਾਰਾਜ, ਸੱਚਮੁੱਚ ਮੈਂ ਅੱਜ ਆਪਣੇ ਆਪ ਨੂੰ ਵੱਡੀ ਕਿਸਮਤ ਵਾਲਾ ਸਮਝ ਰਿਹਾ ਕਿ ਤੁਸੀਂ ਮੇਰੇ ਜਿਹੇ ਗਰੀਬ ਦੇ ਘਰ ਭੋਜਨ ਗ੍ਰਹਿਣ ਕੀਤਾ। ਕੋਈ ਛੋਟਾ ਵੱਡਾ, ਗਰੀਬ ਅਮੀਰ ਨਹੀਂ ਹੁੰਦਾ ਭੋਲਿਆ। ਜੋ ਸੱਚ ਹੁੰਦਾ, ਉਸ ਦੀ ਮਦਦ ਕਰਨ ਈਸ਼ਵਰ ਆਪ ਧਰਤੀ ਤੇ ਆਉਂਦੇ ਨੇ। ਅਤੇ ਇਹ ਜੋ ਤੁਹਾਡਾ ਰਸੋਈਆ ਹੈ, ਇਹ ਵੀ ਮੇਰਾ ਰਸੋਈਆ ਹੈ ਮਹਾਰਾਜ। ਮੇਰੀ ਇੰਨੀ ਹਿੰਮਤ ਕਿੱਥੇ ਕਿ ਇੱਥੇ ਕਿਸੇ ਨੂੰ ਨੌਕਰ ਰੱਖ ਸਕਾਂ। ਇਹ ਸੱਜਣ ਪੁਰਖ ਤਾਂ ਆਪ ਸੰਤਾਂ ਦੀ ਸੇਵਾ ਕਰਨ ਦੇ ਉਦੇਸ਼ ਨਾਲ ਹੀ ਮੇਰੇ ਘਰ ਆਏ ਸਨ। ਫਿਰ ਰਸੋਈਏ ਨੇ ਉਸ ਨੂੰ ਕਿਹਾ, ਜਾ ਭਰਾ, ਤੁਹਾਡੀ ਇੱਛਾ ਪੂਰਨ ਹੋਈ। ਹੁਣ ਸੰਤ ਜੀ ਦਾ ਆਸ਼ੀਰਵਾਦ ਲੈ ਕੇ ਤੂੰ ਵੀ ਆਪਣੇ ਘਰ ਨੂੰ ਜਾ। ਹਾਂ ਭੋਲਾ, ਹੁਣ ਤਾਂ ਸਾਨੂੰ ਜਾਣਾ ਹੀ ਹੋਵੇਗਾ, ਪਰ ਜਾਣ ਤੋਂ ਪਹਿਲਾਂ ਮੈਂ ਤੈਨੂੰ ਸਦਾ ਸੁਖੀ ਰਹਿਣ ਦਾ ਆਸ਼ੀਰਵਾਦ ਦਿੰਦਾ ਹਾਂ। ਅਚਾਨਕ ਇਹ ਵਿਅਕਤੀ ਹਵਾ ਵਿੱਚ ਉੱਡਣ ਲੱਗਾ ਅਤੇ ਬੋਲਿਆ, ਮੈਂ ਦੇਵਰਾਜ ਇੰਦਰ ਹਾਂ। ਇਸ ਪਿੰਡ ਵਿੱਚ ਸਿਰਫ ਤੇਰੇ ਮਨ ਵਿੱਚ ਹੀ ਸੰਤਾਂ ਦੇ ਪ੍ਰਤੀ ਸੱਚਾ ਆਦਰ ਹੈ ਅਤੇ ਜੋ ਤੂੰ ਕੁਝ ਵੀ ਕਰ ਰਿਹਾ ਹੈ, ਉਹ ਨਿਸਵਾਰਥ ਭਾਵਨਾ ਨਾਲ ਕਰ ਰਿਹਾ ਸੀ, ਜਦਕਿ ਸੰਤਾਂ ਨੂੰ ਭੋਜਨ ਛਕਾਉਣ ਦੇ ਬਦਲੇ ਸਾਰਿਆਂ ਦੇ ਮਨ ਵਿੱਚ ਸਵਾਰਥ ਦੀ ਭਾਵਨਾ ਪੈਦਾ ਹੋਈ ਸੀ। ਇਸ ਲਈ ਭਗਵਾਨ ਸ਼੍ਰੀ ਹਰੀ ਨੇ ਮੈਨੂੰ ਤੁਹਾਡੀ ਮਦਦ ਦੇ ਲਈ ਭੇਜਿਆ ਸੀ। ਮੇਰਾ ਆਸ਼ੀਰਵਾਦ ਹੈ ਕਿ ਤੂੰ ਸਦਾ ਸੁਖੀ ਰਹੇ। ਅਤੇ ਫਿਰ ਦੇਖਦੇ ਹੀ ਦੇਖਦੇ ਭਗਵਾਨ ਇੰਦਰ ਅਲੋਪ ਹੋ ਗਏ। ਉੱਥੇ ਹਾਜ਼ਰ ਜਨਸਮੂਹ ਸ਼ਰਧਾ ਨਾਲ ਉਹਨਾਂ ਨੂੰ ਨਮਸਕਾਰ ਕਰ ਹੀ ਰਿਹਾ ਸੀ ਕਿ ਤਦ ਉੱਥੇ ਬੈਠੇ ਸੰਤ ਜੀ ਵੀ ਇੱਕਦਮ ਅਲੋਪ ਹੋ ਗਏ। ਹੁਣ ਬਸ ਸਿਰਫ ਉਹਨਾਂ ਦੇ ਚਰਨਾਂ ਕਮਲਾਂ ਦੇ ਨਿਸ਼ਾਨ ਬਾਕੀ ਸਨ। ਤਦ ਲੋਕ ਸ਼ਰਧਾ ਨਾਲ ਬੋਲ ਉੱਠੇ, ਭਗਵਾਨ ਸ਼੍ਰੀ ਹਰੀ ਦੀ ਜੈ, ਦੇਵਰਾਜ ਇੰਦਰ ਦੀ ਜੈ। ਭੋਲੇ ਦੇ ਘਰ ਭੋਜਨ ਕਰਨ ਵਾਲੇ ਆਪ ਭਗਵਾਨ ਸ਼੍ਰੀ ਹਰੀ ਸਨ। ਇਹ ਜਾਣ ਕੇ ਭੋਲਾ ਤੇ ਉਸ ਦੀ ਪਤਨੀ ਦੀਆਂ ਅੱਖਾਂ ਵਿੱਚ ਹੰਝੂ ਵਹਿ ਰਹੇ ਸਨ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਡੇ ਮਨ ਦੇ ਵਿੱਚ ਅਗਰ ਕਿਸੇ ਦੇ ਲਈ ਸੱਚਾ ਪਿਆਰ ਹੈ, ਸੱਚੀ ਸੇਵਾ ਹੈ, ਨਿਸਵਾਰਥ ਸੇਵਾ ਹੈ, ਤਾਂ ਭਗਵਾਨ ਸਾਨੂੰ ਖੁਦ ਦਰਸ਼ਨ ਦਿੰਦੇ ਨੇ। ਇਸ ਲਈ ਸਾਨੂੰ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ ਕਿ ਸਾਡੇ ਕੋਲੇ ਸਭ ਕੁਝ ਹੈ, ਅਸੀਂ ਤਾਂ ਹੀ ਸਭ ਕਰ ਸਕਦੇ ਹਾਂ। ਜੋ ਵੀ ਹੁੰਦਾ, ਪਰਮਾਤਮਾ ਦੀ ਮਰਜ਼ੀ ਨਾਲ ਹੁੰਦਾ ਤੇ ਪਰਮਾਤਮਾ ਆਪਣੇ ਬੱਚਿਆਂ ਨਾਲ ਕਦੇ ਵੀ ਬੁਰਾ ਨਹੀਂ ਹੋਣ ਦਿੰਦੇ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਤੁਹਾਨੂੰ ਇੱਕ ਹੋਰ ਨਵੀਂ ਕਹਾਣੀ ਸੁਣਾਉਂਦੇ ਹਾਂ। ਇੱਕ ਬਹੁਤ ਹੀ ਪੁਰਾਣੀ ਗੱਲ ਹੈ। ਕਿਸੇ ਰਾਜ ਵਿੱਚ ਧਨਕੂ ਨਾਂ ਦਾ ਇੱਕ ਵਿਅਕਤੀ ਰਿਹਾ ਕਰਦਾ ਸੀ, ਜੋ ਚੋਰੀ ਚਕਾਰੀ ਕਰਕੇ ਆਪਣਾ ਢਿੱਡ ਭਰਦਾ ਸੀ। ਇਸ ਜੁਰਮ ਵਿੱਚ ਉਹ ਕਈ ਵਾਰੀ ਫੜਿਆ ਵੀ ਜਾ ਚੁੱਕਾ ਸੀ। ਹਰ ਵਾਰ ਅਜਿਹਾ ਹੀ ਹੁੰਦਾ ਸੀ ਕਿ ਉਹ ਫੜਿਆ ਜਾਂਦਾ, ਅਦਾਲਤ ਤੋਂ ਉਸ ਨੂੰ ਸਜ਼ਾ ਮਿਲਦੀ ਹਰ ਵਾਰ, ਪਰ ਉਹ ਜੇਲ੍ਹ ਤੋਂ ਬਾਹਰ ਆ ਕੇ ਦੁਬਾਰਾ ਫਿਰ ਉਸੇ ਪੁਰਾਣੇ ਕੰਮ ਧੰਦੇ ਵਿੱਚ ਲੱਗ ਜਾਂਦਾ। ਲੋਕ ਉਸ ਨਾਲ ਨਫ਼ਰਤ ਕਰਦੇ ਸਨ। ਉਸ ਦੀ ਸੰਗਤ ਕਰਨਾ ਤਾਂ ਦੂਰ, ਲੋਕ ਉਸ ਨਾਲ ਗੱਲ ਕਰਨਾ ਵੀ ਆਪਣੀ ਬੇਇੱਜ਼ਤੀ ਸਮਝਦੇ ਸਨ। ਇੱਕ ਵਾਰ ਉਸ ਚੋਰ ਦੇ ਮਨ ਵਿੱਚ ਆਇਆ ਕਿ ਕਿਉਂ ਨਾ ਮੈਂ ਇਹ ਭੈੜਾ ਕੰਮ ਛੱਡ ਕੇ ਕੋਈ ਅਜਿਹਾ ਧੰਦਾ ਕਰਾਂ ਜਿਸ ਨਾਲ ਮੇਰਾ ਢਿੱਡ ਵੀ ਭਰੇ ਅਤੇ ਲੋਕਾਂ ਵਿੱਚ ਮੇਰਾ ਮਾਨ ਸਨਮਾਨ ਵੀ ਹੋਵੇ। ਰੋਜ਼-ਰੋਜ਼ ਦੀ ਚੋਰੀ ਚਕਾਰੀ, ਪੁਲਿਸ ਦਾ ਡਰ ਅਤੇ ਲੋਕਾਂ ਦੀ ਨਫ਼ਰਤ ਤੋਂ ਤੰਗ ਆ ਕੇ ਉਹ ਕਿਸੇ ਕੰਮ ਧੰਦੇ ਦੀ ਤਲਾਸ਼ ਵੱਲ ਚੱਲ ਪਿਆ। ਪਰ ਇਹ ਕੀ, ਜਿੱਥੇ ਵੀ ਜਾਂਦਾ ਉੱਥੇ ਬੇਇੱਜ਼ਤ ਕਰਕੇ ਉਸ ਨੂੰ ਭਜਾ ਦਿੱਤਾ ਜਾਂਦਾ, ਕਿਉਂਕਿ ਕਸਬੇ ਵਿੱਚ ਕੋਈ ਅਜਿਹਾ ਨਹੀਂ ਸੀ ਜੋ ਉਸ ਦੇ ਚੋਰੀ ਕਰਨ ਦੇ ਸੁਭਾਅ ਤੋਂ ਜਾਣੂ ਨਾ ਹੋਵੇ। ਧਨਕੂ ਇੱਕ ਸੇਠ ਦੇ ਕੋਲ ਪੁੱਜਾ ਅਤੇ ਹੱਥ ਜੋੜ ਕੇ ਬੋਲਿਆ, "ਸੇਠ ਜੀ, ਮੈਂ ਧਨਕੂ ਹਾਂ।" "ਓਏ, ਉਹੀ ਧਨਕੂ ਚੋਰ?" "ਜੀ ਸੇਠ ਜੀ।" "ਚੱਲ ਭੱਜ ਇੱਥੋਂ, ਹੁਣ ਕੀ ਲੈਣ ਆਇਆ ਏਂ ਚੋਰ ਉਚੱਕਾ ਨਾ ਹੋਵੇ ਕਿਸੇ ਥਾਂ ਦਾ।" "ਮੇਰੀ ਗੱਲ ਤਾਂ ਸੁਣੋ ਸੇਠ ਜੀ," ਗਿੜਗਿੜਾ ਕੇ ਧਨਕੂ ਬੋਲਿਆ, "ਮੈਂ ਹੁਣ ਚੋਰੀ ਚਕਾਰੀ ਦਾ ਧੰਦਾ ਛੱਡ ਦਿੱਤਾ ਏ। ਹੁਣ ਮੈਂ ਵੀ ਸ਼ਰੀਫ ਲੋਕਾਂ ਵਾਂਗ ਇੱਜ਼ਤ ਦੀ ਜ਼ਿੰਦਗੀ ਬਤੀਤ ਕਰਨਾ ਚਾਹੁੰਦਾ ਹਾਂ। ਕਿਰਪਾ ਕਰਕੇ ਮੈਨੂੰ ਆਪਣੇ ਇੱਥੇ ਨੌਕਰ ਰੱਖ ਲਿਓ। ਮੈਂ ਪੂਰੀ ਇਮਾਨਦਾਰੀ ਦੇ ਨਾਲ ਕੰਮ ਕਰਾਂਗਾ ਅਤੇ ਮੇਰੀ ਮਿਹਨਤ ਦੇ ਬਦਲੇ ਵਿੱਚ ਜੋ ਵੀ ਮੈਨੂੰ ਦਿਓਗੇ, ਖੁਸ਼ੀ ਨਾਲ ਲੈ ਲਵਾਂਗਾ। "ਓਏ ਭੱਜ ਇੱਥੋਂ, ਮੈਨੂੰ ਮੂਰਖ ਸਮਝਦਿਆ। ਚੋਰ ਚੋਰੀ ਤੋਂ ਜਾਏ ਪਰ ਹੇਰਾ ਫੇਰੀ ਤੋਂ ਨਾ ਜਾਏ। ਨਾ ਭਾਈ ਨਾ, ਤੂੰ ਕੋਈ ਹੋਰ ਜਗ੍ਹਾ ਦੇਖ, ਮੇਰੇ ਇੱਥੇ ਕੋਈ ਜਗ੍ਹਾ ਨਹੀਂ।" ਇਸ ਤਰ੍ਹਾਂ ਜਗ੍ਹਾ ਜਗ੍ਹਾ ਤੇ ਬੇਇੱਜ਼ਤ ਹੁੰਦੇ ਹੁੰਦੇ ਧਨਕੂ ਦੁਖੀ ਹੋ ਗਿਆ। ਚੋਰੀ ਨਾ ਕਰਨ ਦਾ ਉਸਨੇ ਪ੍ਰਣ ਲੈ ਚੁੱਕਿਆ ਸੀ, ਪਰ ਕਿਤੇ ਵੀ ਉਸ ਨੂੰ ਕੋਈ ਇੱਜ਼ਤ ਦੀ ਨੌਕਰੀ ਨਹੀਂ ਸੀ ਮਿਲ ਰਹੀ। ਭੁੱਖਾ ਪਿਆਸਾ ਭਟਕਦਾ ਭਟਕਦਾ ਉਹ ਇੱਕ ਆਸ਼ਰਮ ਵਿੱਚ ਜਾ ਪੁੱਜਾ, ਜਿੱਥੇ ਬਹੁਤ ਸਾਰੇ ਸਾਧੂ ਸੰਤ ਭਗਤੀ ਵਿੱਚ ਲੀਨ ਸਨ। ਭਗਤ ਜਨ ਆਉਂਦੇ, ਭਗਵਾਨ ਨੂੰ ਪ੍ਰਸ਼ਾਦ ਚੜ੍ਹਾਉਂਦੇ, ਚਰਨ ਸਪਰਸ਼ ਕਰਦੇ, ਫਿਰ ਸਾਧੂਆਂ ਤੋਂ ਆਸ਼ੀਰਵਾਦ ਲੈਂਦੇ ਅਤੇ ਬਦਲੇ ਵਿੱਚ ਉਹਨਾਂ ਨੂੰ ਵਧੀਆ ਵਧੀਆ ਪਕਵਾਨ ਅਤੇ ਕੱਪੜੇ ਆਦਿ ਭੇਟਾ ਕਰਦੇ। ਇਹ ਸਭ ਦੇਖ ਕੇ ਧਨਕੂ ਸੋਚਣ ਲੱਗਾ, ਮੈਂ ਤਾਂ ਹੁਣ ਤੱਕ ਦਾ ਆਪਣਾ ਸਾਰਾ ਜੀਵਨ ਬੇਕਾਰ ਹੀ ਗਵਾ ਦਿੱਤਾ। ਮੇਰੇ ਨਾਲੋਂ ਤਾਂ ਚੰਗੇ ਜੋਗੀ ਅਤੇ ਸਾਧੂ ਹਨ, ਖਾ ਪੀ ਕੇ ਪ੍ਰਭੂ ਦੇ ਚਰਨਾਂ ਵਿੱਚ ਮਸਤ ਰਹਿੰਦੇ ਨੇ, ਨਾ ਕਿਸੇ ਨਾਲ ਦੋਸਤੀ, ਨਾ ਬੈਰ, ਨਾ ਕੱਲ੍ਹ ਦੀ ਪਰਵਾਹ, ਸੰਤੋਖ ਹੀ ਇਹਨਾਂ ਦਾ ਧਨ ਹੈ। ਧਨਕੂ ਦੇ ਮਨ ਵਿੱਚ ਆਇਆ ਕਿ ਕਿਉਂ ਨਾ ਮੈਂ ਬਾਕੀ ਜੀਵਨ ਸਾਧੂ ਬਣ ਕੇ ਗੁਜ਼ਾਰਾਂ। ਨਾ ਖਾਣ ਪੀਣ ਅਤੇ ਨਾ ਹੀ ਪਹਿਨਣ ਦੀ ਕੋਈ ਚਿੰਤਾ, ਨਾ ਕਿਸੇ ਦੀ ਸਜ਼ਾ ਦਾ ਡਰ ਤੇ ਨਾ ਪੂਰਾ ਸਨਮਾਨ ਵੀ ਮਿਲੇਗਾ। ਇਹੀ ਸੋਚ ਕੇ ਧਨਕੂ ਆਸ਼ਰਮ ਵਿੱਚ ਰਹਿਣ ਲੱਗਾ। ਉਹ ਦਿਨ ਰਾਤ ਸਾਧੂ ਸੰਤਾਂ ਦੀ ਸੇਵਾ ਕਰਦਾ ਤੇ ਭਜਨ ਕੀਰਤਨ ਕਰਦੇ ਹੋਏ ਆਪਣਾ ਸਮਾਂ ਗੁਜ਼ਾਰਨ ਲੱਗਾ। ਹੁਣ ਉਸਨੇ ਕੱਪੜਿਆਂ ਵੀ ਸਾਧੂ ਵਰਗੇ ਧਾਰਨ ਕਰ ਲਏ ਸਨ। ਹੁਣ ਉਹ ਧਨਕੂ ਤੋਂ ਧਨਕੂ ਮਹਾਰਾਜ ਹੋ ਗਿਆ। ਹੁਣ ਤਾਂ ਧਨਕੂ ਮਹਾਰਾਜ ਦੇ ਦਿਨ ਬੜੇ ਆਰਾਮ ਅਤੇ ਚੈਨ ਨਾਲ ਗੁਜ਼ਰਨ ਲੱਗੇ। ਸਾਧੂਆਂ ਦਾ ਫਿਰਤੂ ਸੁਭਾਅ ਹੁੰਦਾ ਏ। ਇੱਕ ਦਿਨ ਉਹਨਾਂ ਸਾਧੂਆਂ ਨੇ ਤੀਰਥ ਯਾਤਰਾ ਤੇ ਜਾਣ ਦਾ ਨਿਰਣਾ ਲਿਆ ਅਤੇ ਆਸ਼ਰਮ ਦੀ ਦੇਖਭਾਲ ਦੇ ਲਈ ਉਹਨਾਂ ਨੇ ਧਨਕੂ ਮਹਾਰਾਜ ਨੂੰ ਛੱਡ ਦਿੱਤਾ। ਧਨਕੂ ਤਾਂ ਵੈਸੇ ਵੀ ਭੱਜ ਦੌੜ ਦੇ ਵਿੱਚ ਪੱਖ ਵਿੱਚ ਨਹੀਂ ਸੀ। ਉਸ ਨੇ ਸੋਚਿਆ ਕਿ ਚਲੋ ਚੰਗਾ, ਇੱਥੇ ਬੈਠੇ ਬੈਠੇ ਆਰਾਮ ਨਾਲ ਮਾਲਪੂੜੇ ਉਡਾਵਾਂਗੇ।
ਉਹਨਾਂ ਦਿਨਾਂ ਵਿੱਚ ਉਸ ਪਿੰਡ ਵਿੱਚ ਚੋਰ ਡਕੈਤਾਂ ਦਾ ਬੋਲਬਾਲਾ ਹੋ ਗਿਆ। ਰਾਤ ਦੀ ਕੌਣ ਕਹੇ, ਦਿਨ ਵਿੱਚ ਵੀ ਚੋਰ ਕਿਸੇ ਨਾ ਕਿਸੇ ਦੇ ਘਰ ਵਿੱਚ ਹੱਥ ਸਾਫ਼ ਕਰ ਦਿੰਦੇ। ਇਸ ਨਾਲ ਪਿੰਡ ਵਾਲੇ ਦੁਖੀ ਹੋ ਗਏ। ਪਿੰਡ ਦੇ ਮੁਖੀਆ ਅਤੇ ਜ਼ਿਮੀਂਦਾਰ ਵੀ ਚੋਰਾਂ ਦੇ ਡਰ ਤੋਂ ਮੁਕਤ ਨਹੀਂ ਸਨ। ਜ਼ਿਮੀਂਦਾਰਾਂ ਦਾ ਕੁਝ ਜ਼ਿਆਦਾ ਹੀ ਚਿੰਤਤ ਸੀ, ਕਿਉਂਕਿ ਉਹਨਾਂ ਕੋਲ ਹਜ਼ਾਰਾਂ ਦੀ ਨਕਦੀ ਅਤੇ ਇਲਾਵਾ ਸੋਨਾ ਚਾਂਦੀ ਹੁੰਦਾ ਸੀ। ਉਸ ਨੂੰ ਸਭ ਤੋਂ ਜ਼ਿਆਦਾ ਆਪਣੇ ਸੋਨੇ ਚਾਂਦੀ ਦੀ ਚਿੰਤਾ ਹੁੰਦੀ ਸੀ। ਕਾਫੀ ਸੋਚ ਵਿਚਾਰ ਦੇ ਬਾਅਦ ਜ਼ਿਮੀਂਦਾਰ ਦੇ ਮਨ ਵਿੱਚ ਆਇਆ ਕਿ ਪੂਰੇ ਕਸਬੇ ਵਿੱਚ ਚੋਰੀਆਂ ਹੁੰਦੀਆਂ ਰਹਿਣ, ਪਰ ਸਾਧੂਆਂ ਦੇ ਆਸ਼ਰਮ ਵਿੱਚ ਕਦੀ ਚੋਰੀ ਨਹੀਂ ਹੋ ਸਕਦੀ। ਸਾਧੂ ਮਹਾਤਮਾ ਤਾਂ ਵੈਸੇ ਵੀ ਫੱਕਰ ਹੁੰਦੇ ਨੇ, ਉਹਨਾਂ ਦੇ ਆਸ਼ਰਮ ਵਿੱਚ ਚੋਰ ਭਲਾ ਕੀ ਚੋਰੀ ਕਰਨ ਜਾਣਗੇ? ਇਹ ਖਿਆਲ ਮਨ ਵਿੱਚ ਆਉਂਦੇ ਹੀ ਜ਼ਿਮੀਂਦਾਰ ਨੇ ਸੋਚਿਆ, ਕਿਉਂ ਨਾ ਮੈਂ ਆਪਣਾ ਸੋਨਾ ਚਾਂਦੀ ਸਾਧੂ ਮਹਾਰਾਜ ਦੇ ਕੋਲ ਰਖਵਾ ਦਿਆਂ, ਉੱਥੇ ਮੇਰਾ ਇਹ ਖਜ਼ਾਨਾ ਬਿਲਕੁਲ ਸੁਰੱਖਿਅਤ ਰਹੇਗਾ। ਪਰ ਤਦ ਉਸ ਦੇ ਮਨ ਵਿੱਚ ਇਹ ਖਿਆਲ ਆਇਆ ਕਿ ਕਿਤੇ ਅਜਿਹਾ ਨਾ ਹੋਵੇ ਕਿ ਸਾਧੂ ਹੀ ਮੇਰਾ ਖਜ਼ਾਨਾ ਲੈ ਕੇ ਨੱਠ ਜਾਵੇ। ਨਹੀਂ ਨਹੀਂ, ਸਾਧੂ ਸੰਨਿਆਸੀ ਦੇ ਬਾਰੇ ਮੈਂ ਅਜਿਹਾ ਨਹੀਂ ਸੋਚ ਸਕਦਾ, ਇਹ ਪਾਪ ਹੈ। ਭਲਾ ਉਹ ਅਜਿਹਾ ਕਿਉਂ ਕਰਨਗੇ? ਉਹਨਾਂ ਨੇ ਇਸ ਧਨ ਦੌਲਤ ਤੋਂ ਕੀ ਲੈਣਾ? ਇਹਨਾਂ ਦੀ ਤਾਂ ਸਭ ਤੋਂ ਵੱਡੀ ਦੌਲਤ ਰਾਮ ਨਾਮ ਹੈ। ਸਾਧੂ ਮਹਾਤਮਾ ਤਾਂ ਭਗਵਾਨ ਦੇ ਬੰਦੇ ਹੁੰਦੇ ਨੇ। ਹੁਣ ਭਲਾ ਜ਼ਿਮੀਂਦਾਰ ਨੂੰ ਕੀ ਪਤਾ ਸੀ ਕਿ ਉੱਥੇ ਸਾਧੂ ਬਣੇ ਧਨਕੂ ਮਹਾਰਾਜ ਤਾਂ ਪਹਿਲਾਂ ਹੀ ਚੋਰ ਸਨ ਅਤੇ ਢਿੱਡ ਦੀ ਅੱਗ ਬੁਝਾਉਣ ਦੇ ਲਈ ਉਹ ਸਾਧੂ ਬਣਿਆ ਸੀ। ਪਰ ਸਾਧੂ ਸੰਨਿਆਸੀਆਂ ਦੇ ਪ੍ਰਤੀ ਉਸ ਦੇ ਮਨ ਵਿੱਚ ਸੱਚਾ ਜੋ ਵਿਸ਼ਵਾਸ ਸੀ, ਉਹ ਅਟੱਲ ਸੀ। ਚੰਗੀ ਤਰ੍ਹਾਂ ਸੋਚ ਸਮਝ ਕੇ ਇੱਕ ਦਿਨ ਜ਼ਿਮੀਂਦਾਰ ਨੇ ਆਪਣਾ ਸੋਨਾ ਚਾਂਦੀ ਇੱਕ ਘੜੇ ਵਿੱਚ ਭਰਿਆ ਤੇ ਧਨਕੂ ਮਹਾਰਾਜ ਦੇ ਆਸ਼ਰਮ ਵਿੱਚ ਲੈ ਕੇ ਪੁੱਜਾ। ਸੋਨੇ ਚਾਂਦੀ ਦਾ ਘੜਾ ਇੱਕ ਪਾਸੇ ਰੱਖ ਕੇ ਉਸਨੇ ਸ਼ਰਧਾ ਨਾਲ ਧਨਕੂ ਮਹਾਰਾਜ ਦੇ ਪੈਰ ਛੂਹੇ। ਸਦਾ ਸੁਖੀ ਰਹੋ ਭਗਤ, ਖੁਸ਼ ਰਹੋ। ਧਨਕੂ ਮਹਾਰਾਜ ਨੇ ਉਸ ਨੂੰ ਆਸ਼ੀਰਵਾਦ ਦਿੱਤਾ। ਈਸ਼ਵਰ ਤੈਨੂੰ ਲੰਮੀ ਉਮਰ ਬਖਸ਼ੇ, ਸਦਾ ਡਰ ਰਹਿਤ ਰਹੋ। ਡਰ ਰਹਿਤ ਕਿਵੇਂ ਰਹਾਂ ਮਹਾਰਾਜ? ਕਿਉਂ ਪੁੱਤਰ, ਕੀ ਡਰ ਹੈ? ਧਨਕੂ ਜਾਣਦਾ ਸੀ ਕਿ ਪਿੰਡ ਵਿੱਚ ਜ਼ਿਮੀਂਦਾਰ ਹੈ, ਜੇਕਰ ਉਹ ਖੁਸ਼ ਹੋ ਗਿਆ ਤਾਂ ਆਸ਼ਰਮ ਨੂੰ ਨਾ ਕੇਵਲ ਪੱਕਾ ਬਣਵਾ ਦੇਵੇਗਾ, ਸਗੋਂ ਆਸ਼ਰਮ ਨਾਲ ਜ਼ਿੰਦਗੀ ਗੁਜ਼ਾਰਨ ਦੇ ਲਈ ਦੂਜੀਆਂ ਸਹੂਲਤਾਂ ਵੀ ਦੇਵੇਗਾ। ਇਸ ਲਈ ਧਨਕੂ ਨੇ ਉਸ ਨੂੰ ਕਿਹਾ, ਸਾਨੂੰ ਦੱਸੋ, ਮਾਂ ਭਗਵਤੀ ਦੀ ਕਿਰਪਾ ਨਾਲ ਅਸੀਂ ਤੁਹਾਡਾ ਸਾਰਾ ਡਰ ਦੂਰ ਕਰ ਦਿਆਂਗੇ। ਇਹੀ ਸੋਚ ਕੇ ਤਾਂ ਮੈਂ ਤੁਹਾਡੀ ਸ਼ਰਨ ਵਿੱਚ ਆਇਆ ਮਹਾਰਾਜ, ਜ਼ਿਮੀਂਦਾਰ ਬੋਲਿਆ। ਤੁਸੀਂ ਤਾਂ ਜਾਣਦੇ ਹੋ ਅੱਜ ਕੱਲ੍ਹ ਪਿੰਡ ਵਿੱਚ ਚੋਰਾਂ ਦਾ ਕੰਮ ਵੱਧ ਗਿਆ ਹੈ। ਪਿੰਡ ਵਿੱਚ ਇਹੋ ਜਿਹਾ ਆਤੰਕ ਮਚਾ ਰੱਖਿਆ ਹੈ ਕਿ ਆਤੰਕ ਨਾਲ ਮੇਰੀਆਂ ਰਾਤਾਂ ਦੀਆਂ ਨੀਂਦਾਂ ਤੇ ਚੈਨ ਉੱਡ ਗਿਆ ਹੈ। ਹਰ ਪਲ ਹਰ ਘੜੀ ਮੈਂ ਇਹ ਸੋਚਦਾ ਰਹਿੰਦਾ ਹਾਂ। ਜ਼ਿਮੀਂਦਾਰ ਨੇ ਘੜੇ ਵੱਲ ਇਸ਼ਾਰਾ ਕੀਤਾ। ਖਜ਼ਾਨੇ ਨੂੰ ਲੈ ਕੇ ਚਿੰਤਤ ਰਹਿੰਦਾ ਹਾਂ। ਬੜੀ ਮਿਹਨਤ ਅਤੇ ਇਮਾਨਦਾਰੀ ਨਾਲ ਧਨ ਦੌਲਤ ਇਕੱਠੀ ਕੀਤੀ ਹੈ। ਕਿਸੇ ਕਿਸਾਨ ਮਜ਼ਦੂਰ ਦਾ ਦਿਲ ਨਹੀਂ ਦੁਖਾਇਆ। ਹੁਣ ਤੁਸੀਂ ਹੀ ਸੋਚੋ ਕਿ ਜੇਕਰ ਚੋਰਾਂ ਨੇ ਮੇਰਾ ਇਹ ਖਜ਼ਾਨਾ ਚੋਰੀ ਕਰ ਲਿਆ ਤਾਂ ਮੈਂ ਕਿੱਥੋਂ ਦਾ ਜ਼ਿਮੀਂਦਾਰ ਰਹਿ ਜਾਵਾਂਗਾ। ਠੀਕ ਕਹਿੰਦੇ ਹੋ ਬੱਚਾ, ਅੱਜ ਕੱਲ੍ਹ ਧਨ ਹੀ ਆਪਣਾ ਅਲੱਗ ਮਹੱਤਵ ਹੈ। ਸੋਨੇ ਚਾਂਦੀ ਨਾਲ ਭਰਿਆ ਘੜਾ ਦੇਖ ਕੇ ਧਨਕੂ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਉੱਭਰ ਆਈ। ਖੈਰ, ਤੂੰ ਇਹ ਦੱਸ ਕਿ ਇਹ ਘੜਾ ਲੈ ਕੇ ਤੂੰ ਮੇਰੇ ਕੋਲ ਕਿਉਂ ਆਇਆ ਏ? ਮਹਾਰਾਜ, ਮੈਂ ਚਾਹੁੰਦਾ ਹਾਂ ਕਿ ਮੇਰਾ ਇਹ ਧਨ ਤੁਸੀਂ ਆਪਣੇ ਆਸ਼ਰਮ ਵਿੱਚ ਰੱਖ ਲਓ। ਤੁਹਾਡੇ ਕੋਲ ਇਹ ਸੁਰੱਖਿਅਤ ਰਹੇਗਾ। ਤੁਹਾਡੇ ਆਸ਼ਰਮ ਵਿੱਚ ਇਸ ਨੂੰ ਕੋਈ ਨਹੀਂ ਚੁਰਾ ਸਕਦਾ। ਲੈ ਪੁੱਤਰ ਧਨਕੂ, ਤੇਰੀ ਤਾਂ ਕਿਸਮਤ ਖੁੱਲ੍ਹ ਗਈ। ਸਾਧੂਆਂ ਦੇ ਇਸ ਚੋਲੇ ਦਾ ਹੀ ਪ੍ਰਤਾਪ ਹੈ ਕਿ ਧਨ ਖੁਦ ਚੱਲ ਕੇ ਤੇਰੇ ਕੋਲ ਆਇਆ। ਧਨਕੂ ਦੇ ਅੰਦਰ ਛਿਪਿਆ ਬੈਠਾ ਚੋਰ ਜਾਗ ਉੱਠਿਆ। ਹੁਣ ਤਾਂ ਤੇਰੀਆਂ ਪਹੁ ਬਾਰਾਂ ਨੇ। ਇਸ ਧਨ ਨੂੰ ਲੈ ਕੇ ਕਿਸੇ ਦੂਸਰੇ ਰਾਜ ਵਿੱਚ ਜਾ ਕੇ ਤੂੰ ਸੇਠਾਂ ਦੀ ਤਰ੍ਹਾਂ ਆਪਣੀ ਜ਼ਿੰਦਗੀ ਗੁਜ਼ਾਰ ਸਕਦਾ ਹੈ। ਧਨਕੂ ਦੀ ਲਾਰ ਟਪਕਣ ਲੱਗੀ, ਪਰ ਕਿਉਂਕਿ ਉਹ ਕਿਸੇ ਸਮੇਂ ਸਾਧੂ ਮਹਾਰਾਜ ਬਣਿਆ ਹੋਇਆ ਸੀ, ਇਸ ਲਈ ਸਾਧੂਆਂ ਵਰਗੀ ਐਕਟਿੰਗ ਕਰਦੇ ਹੋਏ ਬੋਲਿਆ, ਇਹ ਕੀ ਤੂੰ ਕਹਿ ਰਿਹਾ ਹੈ ਬੱਚਾ? ਧਨ ਦੌਲਤ ਤਾਂ ਸਾਧੂਆਂ ਨੇ ਕੀ ਲੈਣਾ? ਇਹ ਦੌਲਤ ਤੇ ਮਨ ਵਿੱਚ ਪਾਪ ਪੈਦਾ ਕਰਦੀ ਹੈ।
ਮਹਾਰਾਜ, ਤੁਸੀਂ ਠੀਕ ਕਹਿੰਦੇ ਹੋ, ਭਲਾ ਸਾਧੂ ਸੰਨਿਆਸੀਆਂ ਨੂੰ ਧਨ ਦੌਲਤ ਦਾ ਕੀ ਵਾਸਤਾ? ਪਰ ਮਹਾਰਾਜ, ਮੈਂ ਸੰਕਟ ਵਿੱਚ ਹਾਂ। ਸੰਕਟ ਦੇ ਸਮੇਂ ਆਪਣੇ ਭਗਤਾਂ ਦੀ ਰੱਖਿਆ ਕਰਨਾ ਵੀ ਤੁਹਾਡਾ ਧਰਮ ਹੈ। ਇਸ ਸਮੇਂ ਇਸ ਧਨ ਦੇ ਕਾਰਨ ਮੈਂ ਸੰਕਟ ਵਿੱਚ ਹਾਂ। ਇਸ ਲਈ ਇਸ ਨੂੰ ਤੁਹਾਡੀ ਸ਼ਰਨ ਵਿੱਚ ਲੈ ਕੇ ਆਇਆ। ਜਦ ਤੱਕ ਤੁਸੀਂ ਇਸ ਨੂੰ ਸੁਰੱਖਿਅਤ ਆਪਣੇ ਕੋਲ ਨਹੀਂ ਰੱਖ ਲੈਂਦੇ, ਮੈਂ ਇਸੇ ਤਰ੍ਹਾਂ ਤੜਫਦਾ ਰਵਾਂਗਾ। ਇਹ ਮੇਰੀ ਬੇਨਤੀ ਹੈ ਕਿ ਤੁਸੀਂ ਇਸ ਨੂੰ ਕਿ ਤੈਨੂੰ ਮੇਰੇ ਤੇ ਇੰਨਾ ਵਿਸ਼ਵਾਸ ਹੈ? ਅਵਿਸ਼ਵਾਸ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਪ੍ਰਭੂ, ਤੁਸੀਂ ਤਾਂ ਪ੍ਰਤੱਖ ਰੂਪ ਵਿੱਚ ਈਸ਼ਵਰ ਦੇ ਅਵਤਾਰ ਹੋ। ਧਨ ਦੌਲਤ ਦੇ ਲਾਲਚ ਵਿੱਚ ਕਿਸੇ ਵੀ ਸੰਸਾਰੀ ਦਾ ਮਨ ਡੋਲ ਸਕਦਾ, ਪਰ ਤੁਹਾਡੇ ਜਿਹੇ ਪਰਮਾਤਮਾ ਜਿਨ੍ਹਾਂ ਨੇ ਆਪਣਾ ਜੀਵਨ ਹੀ ਪ੍ਰਭੂ ਨੂੰ ਭੇਂਟ ਕਰ ਦਿੱਤਾ ਹੋਵੇ, ਉਹਨਾਂ ਲਈ ਇਹ ਧਨ ਦੌਲਤ ਮਿੱਟੀ ਦੇ ਬਰਾਬਰ ਹੈ। ਤੂੰ ਭੋਲਾ ਹੈ, ਤੂੰ ਬਹੁਤ ਭੋਲਾ ਹੈ ਭਗਤ, ਧਨਕੂ ਨੇ ਕਿਹਾ। ਖੈਰ, ਜੇਕਰ ਤੂੰ ਸਾਡੇ ਤੇ ਇੰਨਾ ਵਿਸ਼ਵਾਸ ਹੀ ਕਰਦਾ ਹੈ ਤਾਂ ਇਹ ਕੰਮ ਕਰ, ਇਸ ਧਨ ਨੂੰ ਅਸੀਂ ਹੱਥ ਨਹੀਂ ਲਾਵਾਂਗੇ। ਸਾਡੇ ਲਈ ਤਾਂ ਇਹ ਸੱਚਮੁੱਚ ਮਿੱਟੀ ਦੇ ਹੀ ਸਮਾਨ ਹੈ। ਇਸ ਲਈ ਤੂੰ ਇਸ ਨੂੰ ਲਿਜਾ ਕੇ ਕੁਟੀਆ ਦੇ ਬਾਹਰ ਪਿੱਪਲ ਦੇ ਹੇਠਾਂ ਟੋਆ ਪੁੱਟ ਕੇ ਦਬਾ ਦੇ, ਉੱਥੇ ਆਪ ਈਸ਼ਵਰ ਇਸ ਦੀ ਰੱਖਿਆ ਕਰਨਗੇ। ਜੇਕਰ ਤੁਸੀਂ ਇਸ ਕਹਾਣੀ ਦਾ ਅਗਲਾ ਪਾਰਟ ਸੁਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦਾ ਇੰਤਜ਼ਾਰ ਕਰਨਾ ਪਵੇਗਾ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।